ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡੇ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਨਾ ਟੂਟੀਆਂ ਕਲੀਨ ਕਰਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਨਾਰਮਲੀ ਆਪਣੇ ਘਰ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਨੇ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਹਾਂ। ਦੇਖੋ ਜੀ, ਕਈ ਵਾਰੀ ਨਾ ਪਾਣੀ ਜਿੱਥੇ ਵੀ ਖੜ੍ਹ ਜਾਂਦਾ ਤੇ ਉੱਥੇ ਇਹ ਇੱਕ ਕਿਸਮ ਦੀ ਜਰ ਜਿਹੀ ਲੱਗ ਜਾਂਦੀ ਆ ਤੇ ਉਹ ਬਿਲਕੁਲ ਵੀ ਆਪਣੇ ਜਿੰਨਾ ਮਰਜ਼ੀ ਆਪਾਂ ਕੱਪੜੇ ਨਾਲ ਸਾਫ਼ ਕਰੀ ਜਾਈਏ ਤੇ ਨਹੀਂ ਸਾਫ਼ ਹੁੰਦੀਆਂ। ਆਹ ਦੇਖੋ ਜੀ, ਤੁਸੀਂ ਸ਼ਾਵਰ ਨੂੰ ਵੀ ਦੇਖ ਸਕਦੇ ਹੋ। ਦੇਖੋ, ਇਹ ਵੀ ਪਾਣੀ ਦੇ ਨਾਲ ਕਿੰਨਾ ਖਰਾਬ ਹੋਇਆ ਪਿਆ ਤੇ ਆਪਾਂ ਇਹ ਵੀ ਤੁਹਾਨੂੰ ਉਸੇ ਤਰੀਕੇ ਨਾਲ ਸਾਫ਼ ਕਰਕੇ ਦਿਖਾਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖੋ, ਬਿਲਕੁਲ ਸਕਿੱਪ ਨਾ ਕਰਿਓ। ਤੁਸੀਂ ਨੇੜੇ ਤੋਂ ਟੂਟੀਆਂ ਨੂੰ ਦੇਖ ਸਕਦੇ ਹੋ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਲਓ ਜੀ, ਆਪਾਂ ਨੇ ਇੱਕ ਕੌਲੀ ਲੈ ਲਈ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜ੍ਹਾ ਜਿਹਾ ਨਾ ਮਿੱਠਾ ਸੋਡਾ, ਅੱਧਾ ਚਮਚਾ। ਤੇ ਇਹਦੇ ਵਿੱਚ ਆਪਾਂ ਨਿੰਬੂ ਨਿਚੋੜ ਲਾਂਗੇ। ਜਿੰਨੀਆਂ ਮਰਜ਼ੀ ਤੁਹਾਡੀਆਂ ਟੂਟੀਆਂ, ਸ਼ਾਵਰ ਗੰਦੇ ਹੋਣ ਤੇ ਬਿਲਕੁਲ ਹੀ ਬਹੁਤ ਹੀ ਸੌਖੇ ਤਰੀਕੇ ਨਾਲ ਕਲੀਨ ਹੋ ਜਾਣੇ ਆ ਜੀ। ਇੱਥੇ ਲਵਾਂਗੇ ਜੀ ਆਪਾਂ ਇੱਕ ਚਮਚਾ ਕੋਲਗੇਟ ਦਾ। ਕੋਲਗੇਟ ਤੁਸੀਂ ਕੋਈ ਵੀ ਲੈ ਸਕਦੇ ਹੋ। ਦੇਖੋ ਜੀ, ਜਿਹੜਾ ਆਪਾਂ ਨੇ ਸੋਲੂਸ਼ਨ ਜਿਹਾ ਇਹ ਤਿਆਰ ਕੀਤਾ ਆ ਤੇ ਇਹ ਨਾ ਪਤਲਾ ਨਹੀਂ ਹੋਣਾ ਚਾਹੀਦਾ, ਆਪਣੀਆਂ ਟੂਟੀਆਂ ਦੇ ਉੱਪਰ ਖੜ੍ਹਨਾ ਚਾਹੀਦਾ ਵਾ। ਚਲੋ ਜੀ, ਆਪਾਂ ਹੁਣ ਇਹ ਜਿਹੜਾ ਆਪਣੇ ਕੋਲ ਇਹ ਸ਼ਾਵਰ ਆ, ਇਹਨੂੰ ਆਪਾਂ ਪਹਿਲਾਂ ਲਗਾ ਕੇ ਰੱਖਦੇ ਹਾਂ। ਤੁਸੀਂ ਪਹਿਲਾਂ ਨਾ 2 ਕੁ ਮਿੰਟ ਇਹਨੂੰ ਲਗਾ ਕੇ ਰੱਖ ਦਿਓ ਤੇ ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਇਹੀ ਬੁਰਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਕਲੀਨ ਕਰ ਸਕਦੇ ਹੋ। ਦੇਖੋ ਜੀ, ਬਿਲਕੁਲ ਹੀ ਪਾਣੀ ਦੀ ਜਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਜੰਗਾਲ, ਇਹ ਬਿਲਕੁਲ ਹੀ ਲੱਗਿਆ ਪਿਆ। ਤੇ 2 ਮਿੰਟ ਇਹਨੂੰ ਲਗਾ ਕੇ ਤੁਸੀਂ ਛੱਡਣਾ ਜ਼ਰੂਰ ਹੈ ਜੀ ਇਸ ਤਰੀਕੇ ਨਾਲ। ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਸਾਫ਼ ਕਰ ਦਿਓ ਜੀ। ਆਹ ਦੇਖੋ ਜੀ, ਬਿਲਕੁਲ ਜਿਹੜੀ ਇਹ ਆਪਣੇ ਪਾਣੀ ਜੰਮਿਆ ਹੋਇਆ ਸੀਗਾ, ਲਹਿਣਾ ਸਟਾਰਟ ਹੋ ਗਿਆ। ਜੇ ਤੁਸੀਂ ਇਹਨੂੰ 2 ਮਿੰਟ ਲਗਾ ਕੇ ਇਸ ਤਰੀਕੇ ਨਾਲ ਛੱਡ ਦੋਗੇ ਤੇ ਫਿਰ ਇਹ ਬਿਲਕੁਲ ਸੌਖੇ ਤਰੀਕੇ ਨਾਲ ਸਾਫ਼ ਹੋ ਜਾਊਗਾ। ਆਪਾਂ ਨੂੰ ਜ਼ਿਆਦਾ ਰਗੜਨ ਦੀ ਲੋੜ ਨਹੀਂ ਪੈਣੀ ਹੈਗੀ। ਤੇ ਆਪਾਂ ਜੀ ਹੁਣ ਟੂਟੀਆਂ ਨੂੰ ਸਾਫ਼ ਕਰਦੇ ਹਾਂ, ਟੂਟੀਆਂ ਨੂੰ ਵੀ ਲਗਾ ਕੇ ਰੱਖ। ਇਹਨੂੰ ਤੁਸੀਂ ਪਤਲਾ ਨਹੀਂ ਰੱਖਣਾ ਹੈਗਾ ਜੀ, ਆਪਣੀਆਂ ਟੂਟੀਆਂ ਦੇ ਉੱਪਰ ਖੜ੍ਹਨਾ ਚਾਹੀਦਾ।
ਜਲਦੀ ਜਲਦੀ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਟੂਟੀਆਂ ਦੇ ਵਿੱਚ ਇੰਨੀ ਕਲੀਨਿੰਗ ਆ ਜਾਊਗੀ ਬਹੁਤ ਜ਼ਿਆਦਾ, ਆਪਣੀਆਂ ਬਿਲਕੁਲ ਹੀ ਟੂਟੀਆਂ ਸਾਫ਼ ਹੋ ਜਾਣਗੀਆਂ। ਜਿੰਨੀ ਵੀ ਇਹਦੇ ਉੱਤੇ ਪਾਣੀ ਦੀ ਜਰ ਜੰਮੀ ਹੋਈ ਆ, ਉਹ ਸਾਰੀ ਹੀ ਲਹਿ ਜਾਣੀ ਆ ਜੀ। ਲੋ ਜੀ, ਜਿਹੜਾ ਆਪਾਂ ਨੇ ਸ਼ਾਵਰ ਦੇ ਉੱਪਰ ਵੀ ਇਹ ਆਪਾਂ ਨੇ ਜਿਹੜਾ ਸੋਲੂਸ਼ਨ ਤਿਆਰ ਕੀਤਾ ਸੀਗਾ ਤੇ ਕੋਲਗੇਟ ਵਗੈਰਾ ਦਾ ਹੈ ਨਾ, ਤੇ ਉਹ ਆਪਾਂ ਨੇ ਜਿਹੜਾ ਲਾ ਕੇ ਰੱਖਿਆ ਹੋਇਆ ਸੀਗਾ, ਤੇ ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਵੀ ਦਿਖਾਉਂਦੇ ਆ। ਇੱਕ ਵਾਰੀ ਆਪਾਂ ਥੋੜਾ ਜਿਹਾ ਬੁਰਸ਼ ਉੱਪਰ ਲਗਾ ਦਾਂਗੇ। ਦੇਖੋ ਜੀ, ਜਿਹੜੀ ਇਹਦੀ ਪਾਣੀ ਦੀ ਜਰ ਜਿਹੀ ਸੀਗੀ ਨਾ, ਉਹ ਬਿਲਕੁਲ ਬੁਰਸ਼ ਦੇ ਨਾਲ ਸਾਫ਼ ਹੋ ਜੂਗੀ। ਤੇ ਹੁਣ ਆਪਾਂ ਤੁਹਾਨੂੰ ਪਾਣੀ ਨਾਲ ਸਾਫ਼ ਕਰਕੇ ਦਿਖਾਉਂਦੇ ਹਾਂ, ਦੇਖ ਵੀ ਇਹ ਸਾਫ਼ ਹੋਇਆ ਤੇ ਨਹੀਂ ਹੋਇਆ ਹੈਗਾ। ਹੁਣ ਤੁਸੀਂ ਜੀ ਪਾਣੀ ਨਾਲ ਚੈੱਕ ਕਰਿਓ ਇਹਨੂੰ। ਦੇਖੋ ਜੀ, ਕਿੰਨਾ ਚਮਕ ਗਿਆ। ਪਹਿਲਾਂ ਵੀ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਜਿੰਨੇ ਵੀ ਇਹਦੇ ਉੱਤੇ ਪਾਣੀ ਦਾ ਜੰਗਾਲ ਜਿਹਾ ਜੰਮਿਆ ਹੋਇਆ ਸੀਗਾ ਜੀ, ਸਾਰਾ ਹੀ ਉਤਰ ਗਿਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ। ਲਓ ਜੀ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਉਹਨੂੰ, ਬਿਲਕੁਲ ਹੀ ਸਾਫ਼ ਹੋ ਗਿਆ। ਆਹ ਥੋੜਾ ਜਿਹਾ ਰਹਿ ਗਿਆ ਤੇ ਇਹ ਆਪਾਂ ਸਕਰੱਬ ਦੇ ਨਾਲ ਸਾਫ਼ ਕਰ ਦਾਂਗੇ। ਲਓ ਜੀ, ਆਪਣੇ 2 ਮਿੰਟ ਹੋ ਗਿਆ ਇਹ ਟੂਟੀਆਂ ਨੂੰ ਲੱਗਿਆਂ ਨੂੰ, ਤੇ ਹੁਣ ਆਪਾਂ ਨਾ ਸਕਰੱਬ ਦੇ ਨਾਲ ਸਾਫ਼ ਕਰ ਦਾਂਗੇ। ਇੱਕ ਸਕਰੱਬ ਲੈ ਲੈਣਾ ਤੁਸੀਂ। ਲਓ ਜੀ, ਆਪਣੀਆਂ ਤੁਸੀਂ ਨੇੜੇ ਤੋਂ ਟੂਟੀਆਂ ਨੂੰ ਦੇਖ ਸਕਦੇ ਹੋ। ਦੇਖੋ ਕਿੰਨੀ ਵਧੀਆ ਕਲੀਨਿੰਗ ਆਈ ਹੈ ਆਪਣੀਆਂ ਟੂਟੀਆਂ ਦੇ ਵਿੱਚ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਈਆਂ। ਨਾਲੇ ਤੁਸੀਂ ਸ਼ਾਵਰ ਨੂੰ ਵੀ ਦੇਖ ਸਕਦੇ ਹੋ ਤੇ ਸ਼ਾਵਰ ਦੇ ਉੱਤੇ ਪਾਣੀ ਦੇ ਦਾਗ ਧੱਬੇ ਕਿੰਨੇ ਲੱਗੇ ਹੋਏ ਸੀਗੇ। ਪੂਰਾ ਜੰਗਾਲ ਲੱਗਿਆ ਹੋਇਆ ਸੀਗਾ ਆਪਣੇ ਪਾਣੀ ਦਾ ਤੇ ਸ਼ਾਵਰ ਦੇ ਉੱਤੇ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਈਆਂ ਟੂਟੀਆਂ ਤੇ ਸ਼ਾਵਰ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।